ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਪੋਹ ਦਾ ਮਹੀਨਾ ਚੜ੍ਹਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਦਸਮ ਗ੍ਰੰਥ ਵਿੱਚ ਪੋਹ ਦੇ ਮਹੀਨੇ ਨੂੰ 370 ਅੰਗ ਦੇ ਉੱਤੇ ਇਸ ਤਰ੍ਹਾਂ ਬਿਆਨ ਕੀਤਾ ਹੈ। ਲਓ ਸਰਵਣ ਕਰੋ ਜੀ।
ਬੀਚ ਸਰਦ ਰਿਤ ਕੇ ਸਜਨੀ ਹਮ, ਖੇਲਤ ਸਿਆਮ ਸੋ ਪ੍ਰੀਤ ਲਗਾਈ। ਆਨੰਦ ਕੇ ਅਤ ਹੀ ਮਨ ਮੈਂ, ਤਜ ਕੇ ਸਭ ਹੀ ਜੀਅ ਕੀ ਦੁਚਿਤਾਈ। ਨਾਰ ਸਭੈ ਬ੍ਰਿਜ ਕੀਨ ਬਿਖੈ, ਨਾਰ ਸਭੈ ਬ੍ਰਿਜ ਕੀਨ ਬਿਖੈ, ਮਨ ਕੀ ਤਜ ਕੇ ਸਭ ਸ਼ੰਕ ਕਨਹਾਈ। ਤਾ ਸੰਗ ਸੋ ਸੁਖਦਾਇਕ ਥੀ ਰਿਤ, ਸਿਆਮ ਬਿਨਾ ਅਬ ਭੀ ਦੁਖਦਾਈ। ਤਾ ਸੰਗ ਸੋ ਸੁਖਦਾਇਕ ਥੀ ਰਿਤ, ਸਿਆਮ ਬਿਨਾ ਅਬ ਭੀ ਦੁਖਦਾਈ।
ਇਹ ਸ਼੍ਰੀ ਦਸਮ ਗ੍ਰੰਥ ਵਿੱਚ 12 ਮਾਹ ਸੀ ਤੇ ਇਸੇ 12 ਮਾਹ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ 377 ਅੰਗ ਦੇ ਉੱਤੇ ਜੋ ਗੋਪੀਆਂ ਵੱਲੋਂ ਊਧੋ ਨੂੰ ਇਸ 12 ਮਹੀਨੇ ਦੇ ਵਿਛੋੜੇ ਦੇ ਵਿੱਚ, ਉਹਨੂੰ ਬਿਰਹਾ ਨਾਟਕ ਕਹਿੰਦੇ ਹਨ, ਉਹਦੇ ਵਿੱਚ ਗੋਪੀਆਂ ਆਪਣਾ ਹਾਲ ਦੱਸਦੀਆਂ ਹਨ। ਪੋਹ ਦੇ ਮਹੀਨੇ ਵਿੱਚ ਕ੍ਰਿਸ਼ਨ ਦੇ ਵਿਯੋਗ ਦੇ ਵਿੱਚ ਉਹਨਾਂ ਦਾ ਕੀ ਹਾਲ ਹੁੰਦਾ ਹੈ, ਉਹ ਦੱਸਦੀਆਂ ਹਨ। ਲਓ ਸਰਵਣ ਕਰੋ ਜੀ।
ਭੂਮ ਆਕਾਸ਼ ਆਵਾਸ ਸੋ ਬਾਸ, ਉਦਾਸ ਬੜੀ ਅਤ ਸੀਤਲਤਾਈ। ਕੂਲ ਦਕੂਲ ਤੇ ਸੂਲ ਉਠੈ, ਸਭ ਤੇਲ ਤਮੋਲ ਲਗੈ ਦੁਖਦਾਈ। ਪੋਖ ਸੰਤੋਖ ਨ ਹੋਤ ਕਛੂ, ਪੋਖ ਸੰਤੋਖ ਨ ਹੋਤ ਕਛੂ, ਤਨ ਸੋਖਤ ਜੋ ਕੁਮਦੀ ਮੁਰਝਾਈ। ਲੋਭ ਰਹਿਓ ਉਨ ਪ੍ਰੇਮ ਗਹਿਓ, ਟਸਕਿਓ ਨ ਹੀਓ ਕਸਕਿਓ ਨ ਕਸਾਈ। ਲੋਭ ਰਹਿਓ ਉਨ ਪ੍ਰੇਮ ਗਹਿਓ, ਟਸਕਿਓ ਨ ਹੀਓ ਕਸਕਿਓ ਨ ਕਸਾਈ।
ਇਹ ਸੀ ਬਿਰਹਾ ਨਾਟਕ ਦੇ ਵਿੱਚ ਜੋ ਪੋਹ ਦੇ ਮਹੀਨੇ ਦੀ ਕਥਾ ਗੋਪੀਆਂ ਬਿਆਨ ਕਰਦੀਆਂ ਹਨ। ਤਾਂ ਇਹ ਪੋਹ ਦੇ ਮਹੀਨਾ ਸਾਰੇ ਹੀ ਸੰਸਾਰ ਨੂੰ ਖੁਸ਼ੀਆਂ ਭਰਾ ਲੈ ਕੇ ਆਵੇ, ਹਰ ਘਰ ਵਿੱਚ ਸੁੱਖ ਸਮਰਿੱਧੀ, ਅੰਨ ਧਨ ਦੇ ਭੰਡਾਰੇ ਭਰੇ ਰਹਿਣ, ਦੇਹ ਤੰਦਰੁਸਤੀਆਂ ਹਨ। ਇਹੀ ਮੇਰੀ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੇ ਚਰਨਾਂ ਵਿੱਚ ਅਰਜ਼ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ।